ਸਾਰੇ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ RUPINDER RIMPI। ਤੁਹਾਨੂੰ ਦੋ ਲਾਈਨਾਂ ਸਾਂਝੀਆਂ ਕਿ ਤੁਸੀਂ ਦੱਸਣਾ ਵੀ ਕਿਹੜੇ ਸਿੰਗਰ ਦਾ ਗੀਤ ਹੈ। ਹੋਏ ਬਿਨਾਂ ਵਜ੍ਹਾ ਤੋਂ ਲੜਦਾ ਰਹਿਣਾ, ਲੜਨ ਬਹਾਨੇ ਘੜਦਾ ਰਹਿਣਾ। ਤੂੰ ਬਿਨਾਂ ਵਜ੍ਹਾ ਤੋਂ ਲੜਦਾ ਰਹਿਣਾ, ਲੜਨ ਬਹਾਨੇ ਘੜਦਾ ਰਹਿਣਾ। ਹਾਏ ਨਿੱਤ ਆਖਦਾ ਮਰਦੀ ਨੀ, ਮੈਨੂੰ ਨਿੱਤ ਆਖਦਾ ਮਰਦੀ ਨੀ, ਕਦੇ ਦਿਨਾ ਏ ਹੱਡ ਸੇਕ ਵੇ। ਜਿਨ੍ਹਾਂ ਦੀਆਂ ਮਰਗੀਆਂ ਮਾਹੀਆ, ਉਹਨਾਂ ਤੋਂ ਪੁੱਛ ਕੇ ਵੇਖ ਵੇ। ਹੋਏ ਸਿਹਰਿਆਂ ਦੇ ਨਾਲ ਵਿਆਹੀ ਆਂ ਮੈਂ, ਉੱਦਲ ਕੇ ਨੀ ਆਈ ਵੇ। ਸਿਹਰਿਆਂ ਦੇ ਨਾਲ ਵਿਆਹੀ ਆਂ ਮੈਂ, ਨਿਕਲ ਕੇ ਨੀ ਆਈ ਵੇ। ਝਿੜਕਾਂ ਦੇ ਦੇ ਕਮਲੀ ਕਰਤੀ, ਰੱਖਦਾ ਰੋਹਬ ਜਮਾਈ ਵੇ। ਝਿੜਕਾਂ ਦੇ ਦੇ ਪਾਗਲ ਕਰਤੀ, ਰੱਖਦਾ ਰੋਹਬ ਜਮਾਈ ਵੇ। ਹੋਏ ਤਾਨੇ ਮਿਹਣੇ ਮਾਰ ਮਾਰ ਕੇ, ਮਿਹਣੇ ਤਾਨੇ ਮਾਰ ਮਾਰ ਕੇ, ਰੱਖਦਾ ਜੁੱਤੀ ਹੇਠ ਵੇ। ਜਿਨ੍ਹਾਂ ਦੀਆਂ ਮਰਗੀਆਂ ਮਾਹੀਆ, ਹੋਏ ਜਿਨ੍ਹਾਂ ਦੀਆਂ ਮਰਗੀਆਂ ਢੋਲਾ, ਤੂੰ ਉਹਨਾਂ ਤੋਂ ਪੁੱਛ ਕੇ ਵੇਖ ਵੇ। ਹੋਏ ਪੇਕਿਆਂ ਦੇ ਪਿੰਡ ਮਾਂ ਪਿਓ ਕੋਲੇ ਕਦੇ ਭਾਫ ਨਾ ਕੱਢੀ ਵੇ। ਵਿਚੋਲਣ ਦੇ ਪੁੱਤ ਪਿੱਟ ਨਹੀਂ ਸਕਦੀ, ਭੈਣ ਮੇਰੀ ਉਹ ਵੱਡੀ ਵੇ। ਵਿਚੋਲਣ ਦੇ ਪੁੱਤ ਪਿੱਟ ਨਹੀਂ ਸਕਦੀ, ਭੈਣ ਮੇਰੀ ਉਹ ਵੱਡੀ ਵੇ। ਤੂੰ ਦਿਨੋਂ ਦਿਨ ਵੱਧਦਾ ਹੀ ਜਾਨਾ, ਤੂੰ ਦਿਨੋਂ ਦਿਨ ਵੱਧਦਾ ਹੀ ਜਾਨਾ, ਸੁੱਖੀ ਮੰਨੇ ਚੇਪ ਵੇ। ਜਿਨ੍ਹਾਂ ਦੀਆਂ ਮਰਗੀਆਂ ਮਾਹੀਆ, ਉਹ ਜਿਨ੍ਹਾਂ ਦੀਆਂ ਮਰਗੀਆਂ ਢੋਲਾ, ਉਹਨਾਂ ਤੋਂ ਪੁੱਛ ਕੇ ਵੇਖ ਵੇ, ਉਹਨਾਂ ਤੋਂ ਪੁੱਛ ਕੇ ਵੇਖ।